ਵਾਹਿਗੁਰੂ ਆਪੇ ਹੀ ਇੱਕ ਰੰਗ ਹੈ, ਆਪੇ ਬਹੁ ਰੰਗੀ, ਜੋ ਤਿਸ ਭਾਵੈ ਨਾਨਕਾ ਸਾਈ ਗਲ ਚੰਗੀ। ਗੁਰੂ ਰੂਪ ਸਾਧ ਸੰਗਤ, ਭਾਈ ਗੁਰਦਾਸ ਸਿੰਘ ਜੀ ਜੋ ਸਦੀਵੀ ਵਿਛੋੜੇ ਦੇ ਗਏ ਹਨ, ਉਹਨਾਂ ਦੀ ਅੰਤਮ ਅਰਦਾਸ ਦੇ ਵਿੱਚ ਸੰਗਤਾਂ ਸ਼ਾਮਲ ਹੋਈਆਂ ਹਨ। ਸ਼ਰਧਾ ਦੇ ਫੁੱਲ ਭੇਟਾ ਕਰਨ ਵਾਸਤੇ ਪਹੁੰਚੇ ਹਾਂ। ਆ ਮਾਵਾਂ ਭੈਣਾਂ ਨੂੰ ਭਾਈ ਬੇਨਤੀ ਹੈ ਕਿ ਦੋ ਕੁ ਮਿੰਟ ਜਿਹੜੇ ਕੰਮ ਆਪਾਂ ਆਏ ਆ, ਸ਼ਰਧਾ ਦੇ ਫੁੱਲ ਲੈ ਕੇ ਹਾਜ਼ਰੀ ਭਰੀਏ। ਅਰਦਾਸਾਂ ਬੇਨਤੀਆਂ ਜਿਸ ਤੱਕ ਭਾਈ ਸਾਹਿਬ ਭਾਈ ਰਾਜਵਿੰਦਰ ਸਿੰਘ ਸੰਗਰੀਆ ਤੋਂ ਆਪਣੇ ਕੋਲੇ ਕਥਾਵਾਚਕ ਪਹੁੰਚੇ ਹਨ, ਜਿਨ੍ਹਾਂ ਨੇ ਬਹੁਤ ਸੁਚੱਜੇ ਢੰਗ ਦੇ ਨਾਲ ਅਰਦਾਸ ਬੇਨਤੀ ਬਾਰੇ ਆਪਾਂ ਨੂੰ ਦੱਸਿਆ ਹੈ ਕਿ ਜਿਹੜੀ ਅਰਦਾਸ ਬੇਨਤੀ ਹੈ ਉਸ ਪਰਮਾਤਮਾ ਦੇ ਚਰਨਾਂ ਦੇ ਵਿੱਚ ਕਰਨੀ, ਕਿ ਉਹਨਾਂ ਦੀ ਰੂਹ ਨੂੰ ਸ਼ਾਂਤੀ ਦੇ ਲਈ ਬੜਾ ਕੁਛ ਮੰਗਦੇ ਹਾਂ ਤੇ ਮਾਲਕ ਸਭ ਕੁਛ ਦਿੰਦੇ ਹਨ। ਸੋ ਮਾਲਕ ਮਾਲਕ ਦੀ ਕਿਰਪਾ ਲੈਣ ਵਾਸਤੇ, ਬਖਸ਼ਿਸ਼ ਲੈਣ ਵਾਸਤੇ ਆਪਾਂ ਹਾਜ਼ਰੀਆਂ ਭਰਨੀਆਂ ਹਨ। ਅੱਜ ਭਾਈ ਗੁਰਦਾਸ ਸਿੰਘ ਦੀਆਂ ਯਾਦਾਂ ਨੂੰ ਲੈ ਕੇ ਅਸੀਂ ਆਪਸ ਵਿੱਚ ਦੀ ਬਚਨ ਬਿਲਾਸ ਕਰਨੇ ਹਨ, ਗੱਲਾਂ ਕਰਨੀਆਂ ਹਨ ਕਿ ਉਹ ਸਾਡੇ ਫਲਾਨੇ ਟਾਈਮ ਦੇ ਉੱਤੇ ਆ ਉਹਨਾਂ ਨੇ ਚੰਗਾ ਕਰਮ ਕੀਤਾ, ਉਹਨਾਂ ਨੇ ਫਲਾਨੇ ਟਾਈਮ ਦੇ ਉੱਤੇ ਆਹ ਚੰਗਾ ਕਰਮ ਕੀਤਾ, ਅਸੀਂ ਫਲਾਨੇ ਥਾਂ ਗਏ ਸੀ। ਇਹੀ ਆਪਣੀਆਂ ਆਪਸ ਵਿੱਚ ਦੀ ਵਿਚਾਰਾਂ ਚੱਲਣੀਆਂ ਹਨ, ਗੱਲਾਂ ਚੱਲਣੀਆਂ ਹਨ। ਸੋ ਗੁਰੂ ਰੂਪ ਸਾਧ ਸੰਗਤ, ਇਸ ਸੰਸਾਰ ਦੇ ਉੱਤੋਂ ਸਭ ਨੇ ਜਾਣਾ, ਤੁਸੀਂ ਵੀ ਜਾਣਾ, ਆਪਣੇ ਨਾਲ ਪਤਾ ਨਹੀਂ ਕੀ ਬੀਤਣਾ, ਕਿੱਥੇ ਕਲਰੀ ਹੈ, ਕੀ ਕੁਛ ਹੈ, ਕੋਈ ਪਤਾ ਨਹੀਂ। ਪਰ ਮਾਲਕ ਦੇ ਚਰਨਾਂ ਦੇ ਵਿੱਚ ਬੇਨਤੀਆਂ ਰੋਜ਼ ਨਿਤ ਨੇਮ ਇਸ ਨੂੰ ਨਾ ਛੱਡਣਾ ਕਿ ਬੇਨਤੀ ਕਰਨੀ, ਸੱਚੇ ਪਾਤਸ਼ਾਹ ਕਿਰਪਾ ਕਰੀਂ, ਚੰਗਿਆਂ ਮੰਦਿਆਂ ਸਾਧਾਂ ਚੋਰਾਂ ਪਰ ਹਾਂ ਤੇਰੇ, ਕਿਰਪਾ ਕਰਕੇ ਪੜਦਾ ਕਜਨੀ, ਕਿਰਪਾ ਕਰਦੀ। ਕੋਈ ਇਹੋ ਜਿਹਾ ਵੇਖੋ ਸਾਧੂ ਰੂਪ ਘਰੋਂ ਅੱਡੇ 'ਤੇ ਆਉਣਾ, ਅੱਡੇ ਤੋਂ ਗੁਰਦੁਆਰਾ ਸਾਹਿਬ, ਤੇ ਹਰੇਕ ਦੇ ਨਾਲ ਹੱਸ ਕੇ ਮਜ਼ਾਕ ਦੇ ਨਾਲ ਹਰੇਕ ਦੇ ਨਾਲ ਖੁਸ਼ੀ, ਹਰੇਕ ਨੂੰ ਖੁਸ਼ ਰੱਖਣਾ, ਤੇ ਜਾਂਦੀ ਵਾਰ ਪਰਿਵਾਰ ਤੇ ਕਹਿ ਦਈਏ ਕਿ ਇਹ ਕੀ ਭਾਣਾ ਵਰਤ ਗਿਆ। ਗੁਰੂ ਰੂਪ ਸਾਧ ਸੰਗਤ, ਮਾਲਕ ਕਿਰਪਾ ਕਰੇ, ਸਭ ਦੇ ਹੀ ਪਰਦੇ ਕਜੇ, ਇਹੋ ਜਿਹੇ ਧੋਖੇ ਤੋਂ, ਇਹੋ ਜਿਹੇ ਰਸਤੇ ਤੋਂ ਪ੍ਰਮਾਤਮਾ ਬਚਾ ਕੇ ਰੱਖੇ। ਇਹ ਆਪਣੇ ਜਿਹੜੀ ਕਿ ਕੋਈ ਭਾਣਾ ਬੀਤਦਾ ਹੈ, ਸਮਾਂ ਬੀਤਦਾ ਹੈ, ਇਹ ਕਿਸੇ ਦੇ ਸਾਰੇ ਨਹੀਂ, ਕਿਉਂਕਿ ਸੰਜੋਗ ਵਿਜੋਗ ਦੋਇ ਕਾਰ ਚਲਾਵੈ, ਲੇਖੇ ਆਵੈ ਭਾਗ। ਜਿਹੜਾ ਜਿੱਥੇ ਕਲਰੀ ਹੈ, ਜਿਹੜਾ ਸਮਾਂ ਹੈ, ਜਿਹੜੀ ਵਡਿਆਈ ਮਿਲਣੀ ਹੈ, ਜਿਹੜੀ ਬੁਰਿਆਈ ਮਿਲਣੀ ਹੈ, ਉਸ ਪਰਮਾਤਮਾ ਨੇ ਉੱਥੇ ਲੈ ਜਾਣਾ ਹੈ। ਸੋ ਗੁਰੂ ਰੂਪ ਸਾਧ ਸੰਗਤ, ਪਰਿਵਾਰ ਵੱਲੋਂ ਸਤਿਗੁਰੂ ਜੀ ਦੀ ਸੇਵਾ ਦੇ ਵਿੱਚ ਹਾਜ਼ਰੀਆਂ ਭਰੀਆਂ ਗਈਆਂ ਹਨ, ਜੋ ਕਿ ਇੱਕੀ ਸੌ ਰੁਪਈਆ ਗੁਰਦੁਆਰਾ ਸਾਹਿਬ ਇੱਥੇ ਸਿੰਘ ਸਭਾ ਗੁਰਦੁਆਰਾ ਸਾਹਿਬ ਅਤੇ ਗਿਆਰਾਂ ਸੌ ਰੁਪਈਆ ਗਊਸ਼ਾਲਾ ਦੀ ਸੇਵਾ ਵਾਸਤੇ ਪਰਿਵਾਰ ਵੱਲੋਂ ਹਾਜ਼ਰੀਆਂ ਭਰੀਆਂ ਗਈਆਂ ਹਨ। ਜਿੱਥੇ ਪਰਮਾਤਮਾ ਦੀ ਸੇਵਾ ਹਰੇਕ ਦਰ ਦੇ ਉੱਤੇ ਪਰਿਵਾਰ ਕਰਦਾ ਹੈ, ਬੱਚੇ ਬੱਚੀਆਂ, ਉੱਥੇ ਗੁਰਦੁਆਰਾ ਸਾਹਿਬ ਦੀ ਹਰੇਕ ਸੇਵਾ ਦੇ ਵਿੱਚ ਪਰਿਵਾਰ ਵੱਲੋਂ ਹਿੱਸੇ, ਪਰਿਵਾਰ ਵੱਲੋਂ ਵੱਡੀ ਮਾਤਾ ਬਾਬਾ ਗੁੱਜਰ ਸਿੰਘ ਅਤੇ ਧਰਮ ਸੁਪਤਨੀ ਇਹਨਾਂ ਦੀ ਕਿ ਮਾਤਾ ਜੀ ਦਾ ਆਉਣਾ ਜਾਣਾ ਗੁਰਦੁਆਰਾ ਸਾਹਿਬ ਹਰੇਕ ਸੇਵਾ ਦੇ ਵਿੱਚ ਹਿੱਸਾ ਸੀ, ਹਰੇਕ ਸੇਵਾ ਦੇ ਵਿੱਚ ਹਾਜ਼ਰੀਆਂ ਭਰੀਆਂ ਜਾਂਦੀਆਂ ਸਨ। ਸੋ ਅੱਜ ਇਸੇ ਕਰਕੇ ਸ਼ਰਧਾ ਦੇ ਫੁੱਲ ਲੈ ਕੇ ਸੰਗਤਾਂ ਹਾਜ਼ਰੀਆਂ ਭਰ ਰਹੀਆਂ ਹਨ। ਜੋ ਅੰਮ੍ਰਿਤ ਵੇਲੇ ਭਾਈ ਗੁਰਦੀਪ ਸਿੰਘ ਸ਼ਾਹਪੀਣੀ ਐਮ ਐਲ ਏ ਆਪਣੇ ਇਹ ਪਹੁੰਚੇ ਸਨ, ਪਰਿਵਾਰ ਵੱਲੋਂ ਸ਼ਰਧਾ ਦੇ ਫੁੱਲ ਲੈ ਕੇ ਹਾਜ਼ਰੀਆਂ ਭਰੀਆਂ, ਪਰਿਵਾਰ ਦੇ ਨਾਲ ਦੁੱਖ ਸਾਂਝਾ ਕੀਤਾ। ਅਤੇ ਜੱਗਾ ਸਿੰਘ ਬਰਾੜ ਡੱਬਵਾਲੀ ਤੋਂ ਕਾਂਗਰਸ ਪਾਰਟੀ ਦੇ ਪ੍ਰਧਾਨ, ਉਹਨਾਂ ਨੇ ਵੀ ਹਾਜ਼ਰੀਆਂ ਲਵਾਈਆਂ। ਅਤੇ ਐਸ ਐਚ ਓ ਰੁਮੈਨ ਸੈੱਲ ਤੋਂ ਬਠਿੰਡਾ ਤੋਂ ਉਹ ਵੀ ਭਾਈ ਪਹੁੰਚੇ ਹੋਏ ਹਨ, ਹਾਜ਼ਰੀਆਂ ਲਵਾਈਆਂ ਹਨ। ਜਿੱਥੇ ਇਹਨਾਂ ਪਰਿਵਾਰਾਂ ਨੇ ਹਾਜ਼ਰੀਆਂ ਲਵਾਈਆਂ, ਉੱਥੇ ਅਸੀਂ ਵੀ ਸ਼ਰਧਾ ਦੇ ਫੁੱਲ ਸਾਰੇ ਭੇਟਾ ਕਰਨ ਵਾਸਤੇ ਪਹੁੰਚੇ ਹਾਂ। ਉਹਨਾਂ ਦੀ ਹਾਜ਼ਰੀ, ਉਹਨਾਂ ਦੀ ਅਰਦਾਸ ਬੇਨਤੀ, ਅੰਤਮ ਅਰਦਾਸ ਜਿਹੜਾ ਕਿ ਅੰਤਮ ਸਮਾਂ ਹੈ, ਇਸ ਸਮੇਂ ਦੇ ਉੱਤੇ ਅਰਦਾਸ ਬੇਨਤੀ ਕਰਨ ਵਾਸਤੇ ਅਸੀਂ ਵੀ ਸਾਰੇ ਪਹੁੰਚੇ ਹਾਂ। ਗੁਰੂ ਕੀ ਸੰਗਤ, ਸੇਵਾ ਸਾਰੇ ਕਰਦੇ ਹਾਂ, ਜਿੰਨੀ ਕੁ ਪਹੁੰਚ, ਜਿੰਨਾ ਕੁ ਹਿੱਤ, ਜਿੰਨੀ ਕੁ ਆਪਣੀ ਹਿੰਮਤ ਹੁੰਦੀ ਹੈ, ਉਨੀ ਕੁ ਅਸੀਂ ਸੇਵਾ ਕਰਦੇ ਹਾਂ, ਸਾਰੇ ਕਰਦੇ ਹਾਂ ਤੇ ਚੰਗਾ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਮੰਦਾ ਹੋ ਜਾਂਦਾ ਕਰ ਲੈਂਦੇ ਹਾਂ, ਪਰ ਧੰਨਵਾਦੀ ਹਾਂ ਭਾਈ ਰਾਜ ਕਿੰਗਰਾ ਸੰਗਰੀਆ ਤੋਂ। ਜਦੋਂ ਇਹ ਸਮਾਂ ਕਲਯੁਗ ਦਾ ਝੱਖੜ ਝੋਲਾ ਝੁੱਲਿਆ ਤਾਂ ਉਸ ਸਮੇਂ ਕਈ ਦਿਨੀ ਜਿੰਨਾ ਚਿਰ ਇਲਾਜ ਮਿਲੇ ਨੇ, ਓਨੇ ਦਿਨ ਹੀ ਅੱਗੇ ਹੋ ਕੇ ਦਿਨ ਰਾਤ ਸੇਵਾ ਦੇ ਵਿੱਚ ਹਾਜ਼ਰੀਆਂ ਭਰਦੇ ਰਹੇ। ਪਰਿਵਾਰ ਵੱਲੋਂ, ਸਾਡੇ ਨਗਰ ਵੱਲੋਂ, ਗੁਰੂ ਘਰ ਵੱਲੋਂ ਇਹਨਾਂ ਦਾ ਬਹੁਤ ਹੀ ਬਹੁਤ ਧੰਨਵਾਦ, ਜਿਹੜੇ ਕਿ ਹਰੇਕ ਸੇਵਾ ਦੇ ਵਿੱਚ, ਇਹ ਨਹੀਂ ਕਿ ਇਸੇ ਸੇਵਾ ਦੇ ਵਿੱਚ ਹੀ ਕੋਈ ਨੁਕਸਾਨ ਹੋ ਜੇ, ਐਕਸੀਡੈਂਟ ਹੋ ਜੇ, ਕੋਈ ਕਿਸੇ ਕਿਸਮ ਦਾ ਇਹੋ ਜਿਹਾ ਭਾਣਾ ਵਰਤ ਜੇ, ਜਾਂ ਕੋਈ ਪਸ਼ੂ ਨਹਿਰ ਦੇ ਵਿੱਚ ਜਾਂ ਕਿਤੇ ਹੋਰ ਕਿਸੇ ਖਤਾਨਾਂ ਦੇ ਵਿੱਚ ਕਿਸੇ ਕਿਸਮ ਦੀ ਕੋਈ ਨਾ ਕੋਈ ਘਟਨਾ ਘਟਦੀ ਹੈ, ਤਾਂ ਨੌਜਵਾਨ ਗੱਲਾਂ ਕਰਦੇ ਸਨ ਕਿ ਬਾਬਾ ਜੀ ਪਹਿਲਾਂ ਇਹਨਾਂ ਨੂੰ ਫੋਨ ਜਾਂਦੇ ਆ ਤੇ ਪ੍ਰਸ਼ਾਸਨ ਨੂੰ ਫੇਰ ਦੱਸੀਦਾ, ਪਹਿਲਾਂ ਇਹਨਾਂ ਕੋਲੇ, ਫੇਰ ਜਿਹੜੇ ਕਿ ਗਾਹਾਂ ਦੀ ਗਾਹਾਂ ਅੱਗੇ ਸਹਾਇਤਾ ਕਰਨ ਵਾਲੇ ਹੁੰਦੇ ਹਨ ਉਹਨਾਂ ਦੇ ਕੋਲੇ ਫੋਨ ਜਾਂਦੇ ਹਨ। ਸੇਵਾ ਕਰਨੀ ਪਰਮਾਤਮਾ ਦਾ ਇੱਥੇ ਆਪਣੇ ਕੋਲੇ ਜਿਹੜੀ ਹੈਗੀ ਨਾ ਸੇਵਾ ਹੀ ਆ, ਜਿਹੜੀ ਸੰਗਤ ਦੀ ਸੇਵਾ ਕਰਨੀ ਹੈ। ਸੰਗਤ ਦੀ ਸੇਵਾ ਕਰਕੇ ਹੀ ਲਾਹਾ ਲਿਆ ਜਾਂਦਾ, ਜੋੜੇ ਝਾੜ ਗਏ, ਬਰਤਨ ਸਾਫ਼ ਕਰੀਏ ਅਤੇ ਹੋਰ ਅਨੇਕਾਂ ਤਰ੍ਹਾਂ ਦੀਆਂ ਜਿਹੜੀਆਂ ਸੇਵਾਵਾਂ ਹਨ ਖੁਸ਼ੀ ਲੈਣ ਵਾਸਤੇ ਅਸੀਂ ਕਰਦੇ ਹਾਂ। ਕੋਈ ਮਾਇਆ ਦਿੰਦਾ, ਸੱਚੇ ਪਾਤਸ਼ਾਹ ਕਿਰਪਾ ਕਰੀ ਮੇਰਾ ਜਿਹੜਾ ਨਾ ਘਰ ਪਰਿਵਾਰ ਹੈ, ਮੇਰਾ ਜਿਹੜਾ ਮਾਣ ਹੈ, ਮੇਰਾ ਜਿਹੜਾ ਸਤਿਕਾਰ ਹੈ, ਇਹ ਸਾਰੇ ਨਗਰ ਤੋਂ ਉੱਚਾ ਹੋਵੇ, ਚੜ੍ਹਦੀ ਕਲਾ ਦੇ ਵਿੱਚ ਹੋਵੇ। ਅਸੀਂ ਬਹੁਤ ਕੁਛ ਕਰਦੇ ਹਾਂ, ਬਾਣੀ ਪੜ੍ਹਦੇ ਹਾਂ, ਪਰ ਜਿਹੜਾ ਕਿ ਆਹ ਸਮਾਜ ਸੇਵਾ ਹੈ ਇਹ ਸਭ ਤੋਂ ਵੱਡੀ ਕਿ ਕੋਈ ਇਹ ਜਿਹੜੀ ਜ਼ਿੰਦਗੀ ਹੈ ਕਿਸੇ ਦੇ ਕੰਮ ਆ ਜਾਵੇ, ਔਖੇ ਸਮੇਂ ਦੇ ਕੰਮ ਆ ਜਾਵੇ। ਪਰਿਵਾਰ ਦੇ ਨਾਲ ਅੱਜ ਹੀ ਨਹੀਂ ਕਿ ਚਾਰ ਦਿਨ ਖੜ੍ਹੇ ਆ, ਸਾਰੀ ਉਮਰ ਖੜਨਗੇ, ਸਾਰੀ ਉਮਰ ਰੜਕਦਾ ਰਹੂ ਕਿ ਸਾਡੇ ਨਾਲ ਫਲਾਨਾ ਸੋਨਾ ਇੰਨਾ ਸਮਾਂ ਸਾਡੇ ਨਾਲ ਰਾਤਾਂ ਨੂੰ ਤੁਰਿਆ, ਸਾਡੇ ਨਾਲ ਆਹ ਗੱਲ ਕੀਤੀ, ਸਾਡੇ ਨਾਲ ਆਹ ਸਮਾਂ ਇਹਨਾਂ ਨੇ ਬਿਤਾਇਆ। ਸੋ ਬਹੁਤ ਹੀ ਬਹੁਤ ਧੰਨਵਾਦ ਹੈ। ਬੇਨਤੀ ਕਰਦੇ ਹਾਂ ਸਰਪੰਚ ਸਾਹਿਬ ਨੂੰ ਕਿ ਉਹ ਇਹਨਾਂ ਨੂੰ ਸਰੋਪਾਉ ਸਾਹਿਬ ਨਗਰ ਵੱਲੋਂ ਮਾਨ ਸਨਮਾਨ ਭਾਈ ਰਾਜ ਕਿੰਗਰਾ ਨੂੰ ਉਹਨਾਂ ਨੂੰ ਬੇਨਤੀ ਹੈ ਕਿ ਆ ਕੇ ਸਰੋਪਾਉ ਸਾਹਿਬ ਲੈਣ। ਹੌਸਲਾ ਨਗਰ ਵੱਲੋਂ ਤੁਹਾਨੂੰ ਹੌਸਲਾ ਦਿੱਤਾ ਜਾਂਦਾ ਹੈ, ਤੁਹਾਨੂੰ ਖੁਸ਼ੀ ਦਿੱਤੀ ਜਾਂਦੀ ਹੈ ਕਿ ਇਸ ਮਹਾਨ ਸੇਵਾ ਦੇ ਵਿੱਚ ਹਾਜ਼ਰੀ ਭਰੀ ਹੈ। ਬਹੁਤ ਹੀ ਬਹੁਤ ਇਹਨਾਂ ਦਾ ਧੰਨਵਾਦ ਹੈ। ਬੋਲੇ ਸੋ ਨਿਹਾਲ। ਦੂਸਰੀ ਬੇਨਤੀ ਹੈ, ਹਾਂ ਬੋਲਣਾ ਕੁਛ। ਦੂਸਰੀ ਬੇਨਤੀ ਹੈ ਕਿ ਚਾਹ ਪਾਣੀ ਪ੍ਰਸ਼ਾਦੇ ਦਾ ਲੰਗਰ ਪਰਿਵਾਰ ਵੱਲੋਂ ਤਿਆਰ ਕੀਤਾ ਗਿਆ ਹੈ। ਸਾਰੀ ਸੰਗਤ ਨੇ ਭਾਈ ਲੋੜ ਮੁਤਾਬਕ ਛਕ ਕੇ ਜਾਣਾ ਹੈ। ਦੂਸਰੀ ਬੇਨਤੀ ਹੈ ਕਿ ਜੋ ਦੁੱਖ ਸੁੱਖ ਕਰਨਾ ਹੈ ਪਰਿਵਾਰ ਦੇ ਨਾਲ, ਭੈਣਾਂ, ਬੱਚੇ, ਵੀਰ ਇੱਥੇ ਹੀ, ਪਰਿਵਾਰ, ਬਜ਼ੁਰਗ, ਵੱਡੇ ਵੀਰ ਇੱਥੇ ਹੀ ਬੈਠੇ ਹਨ, ਭੈਣਾਂ ਇੱਥੇ ਹਨ, ਇੱਥੇ ਹੀ ਬੈਠ ਕੇ ਸਾਰਿਆਂ ਨੇ ਭਾਈ ਦੁੱਖ ਸੁੱਖ ਸਾਂਝਾ ਕਰਨਾ ਪਰਿਵਾਰ ਦੇ ਨਾਲ। ਘਰੇ ਨਹੀਂ ਕਿਸੇ ਨੇ ਜਾਣਾ, ਕਿਉਂਕਿ ਇੱਥੇ ਹੀ ਪਰਿਵਾਰ ਬੈਠਾ ਹੈ। ਘਰੇ ਸੱਦੀ ਜਾਂਦੇ ਆ, ਛੇਤੀ ਆ ਜਾਓ, ਛੇਤੀ ਆ ਜਾਓ, ਨਹੀਂ ਆਇਆ ਜਾਂਦਾ। ਇਸ ਕਰਕੇ ਭਾਈ ਸਾਹਿਬ ਨੇ ਇੱਥੇ ਹੀ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨਾ ਹੈ। ਬਹੁਤ ਹੀ ਬਹੁਤ ਧੰਨਵਾਦ ਬਾਬਾ ਗੁੱਜਰ ਸਿੰਘ ਸਿੱਧੂ ਸਿੱਧੂ ਸਮੂਹ ਸਾਰੇ ਪਰਿਵਾਰ ਵੱਲੋਂ ਸਾਰੀਆਂ ਸੰਗਤਾਂ ਦਾ ਧੰਨਵਾਦ ਹੈ ਜੋ ਇਸ ਸਮੇਂ ਦੇ ਵਿੱਚ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਵਾਸਤੇ ਪਹੁੰਚੇ ਹਾਂ। ਡਾਕਟਰ ਅੰਗਰੇਜ਼ ਸਿੰਘ ਸਮੂਹ ਪਰਿਵਾਰ ਸਾਰੀਆਂ ਸੰਗਤਾਂ ਦੇ ਧੰਨਵਾਦ ਕਰਦੇ ਹਨ। ਬਹੁਤ ਹੀ ਬਹੁਤ ਧੰਨਵਾਦ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।